ਮਾਤਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਤੁਹਾਨੂੰ ਅਸੀਂ ਬਾਡੀ ਸਰਵਿਸ ਪੈਕ ਦਿੱਤਾ ਅੱਜ ਤੋਂ 25 ਦਿਨ ਪਹਿਲੇ ਅੱਜ 25ਵਾਂ ਦਿਨ ਹੈ ਹਾਂ ਜੀ ਕਿਹੜੀ ਕਿਹੜੀ ਦਿੱਕਤ ਸੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਸੀਗੀਆਂ ਤੇ ਕਿੰਨੀ ਦੇਰ ਤੋਂ ਸੀਗੀਆਂ ਦਵਾਈਆਂ ਕਿੱਥੋਂ ਕਿੱਥੋਂ ਲਈਆਂ ਉਹ ਸਾਰਾ ਦੱਸੋ ਡਿਟੇਲ ਚ ਮੈਨੂੰ 4-5 ਸਾਲ ਤੋਂ ਪਰੌਂਗ ਦੀ ਤੇ ਜੀ ਫਿਰ ਮੈਂ ਪਟੂ ਰੀਡੀਟੀ ਕਹਿੰਦੇ ਮਣ ਕੇ ਦਵੇ ਹੋਏ ਨੇ ਅੱਛਾ ਜੀ ਉਹ ਉਹ ਫਿਰ ਠੀਕ ਨਹੀਂ ਹੋਏ ਫਿਰ ਮੈਂ ਮੇਰੇ ਪਿੰਜਰੀਆਂ 'ਚ ਦਰਦ ਹੋਣ ਲੱਗ ਗਿਆ। ਅੱਛਾ ਜੀ। ਪਿੰਜਰੀਆਂ 'ਚ ਦਰਦ ਵੀ ਨਹੀਂ ਠੀਕ ਹੋਇਆ। ਬਾਹਰੇ ਬਹੁਤ ਮੈਂ ਦਵਾਈਆਂ ਲਈਆਂ, ਹਸਪਤਾਲ 'ਚ ਵੀ ਲਈ। ਜੀ। ਤੇ ਫਿਰ ਗਾ ਗੋਡਿਆਂ 'ਚ ਦਰਦ ਦੇ ਦੀ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ। ਠੀਕ ਹੈ। ਉਹਦੇ ਵੀ ਤੇਰੇ ਗੋਡਿਆਂ 'ਚ ਗੈਪ ਪੈ ਗਿਆ। ਅੱਛਾ। ਵੀ ਤੈਨੂੰ ਪ੍ਰੋਥੇਸਿਸ ਕਰਾਉਣਾ ਪਊਗਾ, ਗੋਡੇ ਨਵੇਂ ਪਾਣਗੇ। ਅੱਛਾ ਜੀ। ਫਿਰ ਜੀ ਮੈਂ ਆਹ ਬੋਡੀ ਸਾਕਸ ਲਿਆ। ਵੀ ਉਹਦੇ ਨਾਲ ਮੈਨੂੰ ਬਹੁਤ ਖਰਾਕ ਅਸੇ ਮਾਤਾ ਜੀ ਤੁਸੀਂ ਇੱਕ ਹੋਰ ਦਿੱਕਤ ਦੱਸਦੇ ਸੀ ਪਹਿਲੇ ਵੀ ਸਾਹ ਵੀ ਚੜਦਾ ਸੀਗਾ ਤੁਹਾਨੂੰ ਹਾਂ ਜੀ ਮੈਨੂੰ ਸਾਹਾਂ ਕੱਢਦਾ ਤੇ ਉਹ ਵੀ ਠੀਕ ਆ ਹਾਂ ਤੁਰੇ ਵੀ ਨਹੀਂ ਸੀ ਜਾਂਦਾ ਤੁਹਾਨੂੰ ਹੁਣ ਤੁਸੀਂ ਤੁਰਨ ਲੱਗ ਗਏ ਹਾਂ ਜੀ ਹੁਣ ਮੈਂ ਤੁਰਦੀ ਆ ਬੋਲੀ ਬੋਲੀ ਤੁਰਿਆ ਜਾਂਦਾ ਹੁਣ ਤੁਰੇ ਨੂੰ ਵੀ ਲੱਗੇ ਸਾਹ ਚੜਦਾ ਨਹੀਂ ਨਹੀਂ ਜੀ ਸਾਹ ਵੀ ਨਹੀਂ ਚੜਦਾ ਹੁਣ ਤੇ ਪਿੱਠ ਦਰਦ ਠੀਕ ਆ ਹੁਣ ਬਿਲਕੁਲ ਦਰਦ ਵੀ ਹੁਣ ਠੀਕ ਆ ਜੀ ਬਹੁਤ ਅੱਛਾ ਗੋਡੇ ਜੀ ਗੋਡੇ ਹੁਣ ਠੀਕ ਆ ਜੀ ਦਰਦ ਮਤਲਬ ਤੇ ਪਹਿਲਾਂ ਚੱਲਣ ਵੇਲੇ ਦਰਦ ਹੁੰਦਾ ਸੀ ਬਹੁਤ ਫਰਕ ਆ ਜੀ ਹਾਂ ਤੇ ਪਾ ਆਪਾਂ ਨੂੰ 25 ਦਿਨਾਂ ਚ ਇੰਨਾ ਵਧੀਆ ਰਿਜ਼ਲਟ ਆ ਗਿਆ ਤਾਂ ਤੁਸੀਂ ਆਪਣੇ ਨਵੇਂ ਪਰਸਨ ਲੱਖਾਂ ਹੀ ਤੁਹਾਡੀ ਵੀਡੀਓ ਦੇਖਣਗੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੈਂ ਕਹਿੰਦੀ ਆ ਜੀ ਬਾਡੀ ਸਰਕਸ ਜ਼ਰੂਰ ਹੀ ਲੈਣਾ ਚਾਹੀਦਾ ਅੱਛਾ ਹੁਣ ਫਿਰ ਤੁਸੀਂ ਸਾਡਾ ਸਹਿਯੋਗ ਕਰੋਗੇ ਲੋਕਾਂ ਦੀ ਜਾਨਾਂ ਬਚਾਓਗੇ ਦੱਸੋਗੇ ਲੋਕਾਂ ਨੂੰ ਜੀ ਹਾਂ ਜੀ ਮੈਂ ਦੱਸੂਗੀ ਸਾਰਿਆਂ ਨੂੰ ਵੀ ਮੈਨੂੰ ਫਰਕ ਬਹੁਤ ਪਿਆ ਵੀ ਉਹ ਬਾਡੀ ਸਰਕਸ ਜ਼ਰੂਰ ਲੈਣੀ ਚਾਹੀਦੀ ਹਾਂ ਥੈਂਕ ਯੂ ਮਾਤਾ ਜੀ ਬਹੁਤ ਬਹੁਤ ਧੰਨਵਾਦ